ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ 1 ਵੱਜ ਚੁੱਕਾ ਰਾਤ ਦਾ ਤੇ ਮੈਂ ਤੁਹਾਨੂੰ ਵਿਖਾਉਣਾ, ਆਹ ਵੇਖ ਲਓ ਕਿ ਇੱਥੇ ਜਿਹੜਾ ਕਿ ਟੈਂਟ ਲਗਾ ਕੇ ਖਾਣ ਪੀਣ ਦਾ ਤੇ ਮੈਡੀਕਲ ਵਗੈਰਾ ਦਾ ਸਮਾਨ ਰੱਖਿਆ ਹੋਇਆ। ਬਹੁਤ ਭਰਾ ਮੈਸੇਜ ਕਰਦੇ ਆ ਕਿ ਬਾਈ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੋਈ ਖਾਣ ਪੀਣ ਦਾ ਪ੍ਰਬੰਧ ਹੁੰਦਾ, ਤੇ ਬਾਈ ਆ ਮੈਡੀਕਲ ਆ ਤੇ ਆ ਖਾਣ ਪੀਣ ਦਾ, ਪਾਣੀ ਦੀਆਂ ਬੋਤਲਾਂ ਵਗੈਰਾ ਸਾਰਾ ਕੁਝ ਇੱਥੇ ਤੁਹਾਨੂੰ ਪ੍ਰਬੰਧ ਮਿਲੂਗਾ। ਤੇ ਮੈਂ ਤੁਹਾਨੂੰ ਅੱਗੇ ਵੀ ਵਿਖਾਉਣਾ ਕਿ ਇਹਦੇ ਵਿੱਚ ਵੀ ਸਾਰਾ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ। ਆਹ ਵੇਖ ਲਓ ਕਿ ਪ੍ਰਬੰਧ ਪੂਰਾ ਹੁੰਦਾ ਖਾਣ ਪੀਣ ਦਾ ਵੀਰੇ। ਜੋ ਵੀ ਵੀਰ ਆਉਂਦੇ ਆ, ਪ੍ਰਵਾਸੀ ਆਉਂਦੇ ਆ ਕ੍ਰੋਸਿੰਗ ਕਰਕੇ, ਉਹਨਾਂ ਨੂੰ ਖਾਣ ਪੀਣ ਦਾ ਇੱਥੇ ਪੂਰੀ ਸਹੂਲਤ ਦਿੱਤੀ ਜਾਂਦੀ ਆ। ਤੇ ਇੱਧਰ ਪਾਣੀ ਦੀਆਂ ਬੋਤਲਾਂ ਵਗੈਰਾ ਵੇਖ ਲਓ ਕਿੰਨੀਆਂ ਜ਼ਿਆਦਾ ਰੱਖੀਆਂ ਹੋਈਆਂ। ਜੋ ਪ੍ਰਵਾਸੀ ਆਉਂਦੇ ਉਹਨਾਂ ਨੂੰ ਪਾਣੀ ਦੀਆਂ ਬੋਤਲਾਂ ਵਗੈਰਾ ਵੀ ਪੀਣ ਲਈ ਮਿਲਦੀਆਂ। ਤੇ ਬਾਰਡਰ ਕ੍ਰੋਸਿੰਗ ਤੋਂ ਬਾਅਦ ਹਰ ਇੱਕ ਸਹੂਲਤ ਤੁਹਾਨੂੰ ਮਿਲਦੀ ਆ। ਪ੍ਰਵਾਸੀ ਜਿਹੜੇ ਵੀ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕੇਅਰ ਕੀਤੀ ਜਾਂਦੀ ਆ ਕਿ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਨੂੰ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੁਝ ਖਾਣ ਨੂੰ ਨਹੀਂ ਮਿਲੂਗਾ ਜਾਂ ਤੁਸੀਂ ਬਿਮਾਰ ਹੋ ਜਾਂ ਤੁਹਾਡੇ ਸੱਟ ਲੱਗੀ ਆ, ਤੁਹਾਨੂੰ ਇੱਥੇ ਮੈਡੀਕਲ ਸਹੂਲਤ ਨਹੀਂ ਮਿਲੂਗੀ। ਇੱਥੇ ਤੁਹਾਨੂੰ ਹਰ ਇੱਕ ਸਹੂਲਤ ਮਿਲੂਗੀ। ਵੀਡੀਓ ਸ਼ੇਅਰ ਕਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ 1 ਵੱਜ ਚੁੱਕਾ ਰਾਤ ਦਾ ਤੇ ਮੈਂ ਤੁਹਾਨੂੰ ਵਿਖਾਉਣਾ, ਆਹ ਵੇਖ ਲਓ ਕਿ ਇੱਥੇ ਜਿਹੜਾ ਕਿ ਟੈਂਟ ਲਗਾ ਕੇ ਖਾਣ ਪੀਣ ਦਾ ਤੇ ਮੈਡੀਕਲ ਵਗੈਰਾ ਦਾ ਸਮਾਨ ਰੱਖਿਆ ਹੋਇਆ। ਬਹੁਤ ਭਰਾ ਮੈਸੇਜ ਕਰਦੇ ਆ ਕਿ ਬਾਈ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੋਈ ਖਾਣ ਪੀਣ ਦਾ ਪ੍ਰਬੰਧ ਹੁੰਦਾ, ਤੇ ਬਾਈ ਆ ਮੈਡੀਕਲ ਆ ਤੇ ਆ ਖਾਣ ਪੀਣ ਦਾ, ਪਾਣੀ ਦੀਆਂ ਬੋਤਲਾਂ ਵਗੈਰਾ ਸਾਰਾ ਕੁਝ ਇੱਥੇ ਤੁਹਾਨੂੰ ਪ੍ਰਬੰਧ ਮਿਲੂਗਾ। ਤੇ ਮੈਂ ਤੁਹਾਨੂੰ ਅੱਗੇ ਵੀ ਵਿਖਾਉਣਾ ਕਿ ਇਹਦੇ ਵਿੱਚ ਵੀ ਸਾਰਾ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ। ਆਹ ਵੇਖ ਲਓ ਕਿ ਪ੍ਰਬੰਧ ਪੂਰਾ ਹੁੰਦਾ ਖਾਣ ਪੀਣ ਦਾ ਵੀਰੇ। ਜੋ ਵੀ ਵੀਰ ਆਉਂਦੇ ਆ, ਪ੍ਰਵਾਸੀ ਆਉਂਦੇ ਆ ਕ੍ਰੋਸਿੰਗ ਕਰਕੇ, ਉਹਨਾਂ ਨੂੰ ਖਾਣ ਪੀਣ ਦਾ ਇੱਥੇ ਪੂਰੀ ਸਹੂਲਤ ਦਿੱਤੀ ਜਾਂਦੀ ਆ। ਤੇ ਇੱਧਰ ਪਾਣੀ ਦੀਆਂ ਬੋਤਲਾਂ ਵਗੈਰਾ ਵੇਖ ਲਓ ਕਿੰਨੀਆਂ ਜ਼ਿਆਦਾ ਰੱਖੀਆਂ ਹੋਈਆਂ। ਜੋ ਪ੍ਰਵਾਸੀ ਆਉਂਦੇ ਉਹਨਾਂ ਨੂੰ ਪਾਣੀ ਦੀਆਂ ਬੋਤਲਾਂ ਵਗੈਰਾ ਵੀ ਪੀਣ ਲਈ ਮਿਲਦੀਆਂ। ਤੇ ਬਾਰਡਰ ਕ੍ਰੋਸਿੰਗ ਤੋਂ ਬਾਅਦ ਹਰ ਇੱਕ ਸਹੂਲਤ ਤੁਹਾਨੂੰ ਮਿਲਦੀ ਆ। ਪ੍ਰਵਾਸੀ ਜਿਹੜੇ ਵੀ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕੇਅਰ ਕੀਤੀ ਜਾਂਦੀ ਆ ਕਿ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਨੂੰ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੁਝ ਖਾਣ ਨੂੰ ਨਹੀਂ ਮਿਲੂਗਾ ਜਾਂ ਤੁਸੀਂ ਬਿਮਾਰ ਹੋ ਜਾਂ ਤੁਹਾਡੇ ਸੱਟ ਲੱਗੀ ਆ, ਤੁਹਾਨੂੰ ਇੱਥੇ ਮੈਡੀਕਲ ਸਹੂਲਤ ਨਹੀਂ ਮਿਲੂਗੀ। ਇੱਥੇ ਤੁਹਾਨੂੰ ਹਰ ਇੱਕ ਸਹੂਲਤ ਮਿਲੂਗੀ। ਵੀਡੀਓ ਸ਼ੇਅਰ ਕਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ 1 ਵੱਜ ਚੁੱਕਾ ਰਾਤ ਦਾ ਤੇ ਮੈਂ ਤੁਹਾਨੂੰ ਵਿਖਾਉਣਾ, ਆਹ ਵੇਖ ਲਓ ਕਿ ਇੱਥੇ ਜਿਹੜਾ ਕਿ ਟੈਂਟ ਲਗਾ ਕੇ ਖਾਣ ਪੀਣ ਦਾ ਤੇ ਮੈਡੀਕਲ ਵਗੈਰਾ ਦਾ ਸਮਾਨ ਰੱਖਿਆ ਹੋਇਆ। ਬਹੁਤ ਭਰਾ ਮੈਸੇਜ ਕਰਦੇ ਆ ਕਿ ਬਾਈ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੋਈ ਖਾਣ ਪੀਣ ਦਾ ਪ੍ਰਬੰਧ ਹੁੰਦਾ, ਤੇ ਬਾਈ ਆ ਮੈਡੀਕਲ ਆ ਤੇ ਆ ਖਾਣ ਪੀਣ ਦਾ, ਪਾਣੀ ਦੀਆਂ ਬੋਤਲਾਂ ਵਗੈਰਾ ਸਾਰਾ ਕੁਝ ਇੱਥੇ ਤੁਹਾਨੂੰ ਪ੍ਰਬੰਧ ਮਿਲੂਗਾ। ਤੇ ਮੈਂ ਤੁਹਾਨੂੰ ਅੱਗੇ ਵੀ ਵਿਖਾਉਣਾ ਕਿ ਇਹਦੇ ਵਿੱਚ ਵੀ ਸਾਰਾ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ। ਆਹ ਵੇਖ ਲਓ ਕਿ ਪ੍ਰਬੰਧ ਪੂਰਾ ਹੁੰਦਾ ਖਾਣ ਪੀਣ ਦਾ ਵੀਰੇ। ਜੋ ਵੀ ਵੀਰ ਆਉਂਦੇ ਆ, ਪ੍ਰਵਾਸੀ ਆਉਂਦੇ ਆ ਕ੍ਰੋਸਿੰਗ ਕਰਕੇ, ਉਹਨਾਂ ਨੂੰ ਖਾਣ ਪੀਣ ਦਾ ਇੱਥੇ ਪੂਰੀ ਸਹੂਲਤ ਦਿੱਤੀ ਜਾਂਦੀ ਆ। ਤੇ ਇੱਧਰ ਪਾਣੀ ਦੀਆਂ ਬੋਤਲਾਂ ਵਗੈਰਾ ਵੇਖ ਲਓ ਕਿੰਨੀਆਂ ਜ਼ਿਆਦਾ ਰੱਖੀਆਂ ਹੋਈਆਂ। ਜੋ ਪ੍ਰਵਾਸੀ ਆਉਂਦੇ ਉਹਨਾਂ ਨੂੰ ਪਾਣੀ ਦੀਆਂ ਬੋਤਲਾਂ ਵਗੈਰਾ ਵੀ ਪੀਣ ਲਈ ਮਿਲਦੀਆਂ। ਤੇ ਬਾਰਡਰ ਕ੍ਰੋਸਿੰਗ ਤੋਂ ਬਾਅਦ ਹਰ ਇੱਕ ਸਹੂਲਤ ਤੁਹਾਨੂੰ ਮਿਲਦੀ ਆ। ਪ੍ਰਵਾਸੀ ਜਿਹੜੇ ਵੀ ਆਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕੇਅਰ ਕੀਤੀ ਜਾਂਦੀ ਆ ਕਿ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਨੂੰ ਬਾਰਡਰ ਕ੍ਰੋਸਿੰਗ ਤੋਂ ਬਾਅਦ ਕੁਝ ਖਾਣ ਨੂੰ ਨਹੀਂ ਮਿਲੂਗਾ ਜਾਂ ਤੁਸੀਂ ਬਿਮਾਰ ਹੋ ਜਾਂ ਤੁਹਾਡੇ ਸੱਟ ਲੱਗੀ ਆ, ਤੁਹਾਨੂੰ ਇੱਥੇ ਮੈਡੀਕਲ ਸਹੂਲਤ ਨਹੀਂ ਮਿਲੂਗੀ। ਇੱਥੇ ਤੁਹਾਨੂੰ ਹਰ ਇੱਕ ਸਹੂਲਤ ਮਿਲੂਗੀ। ਵੀਡੀਓ ਸ਼ੇਅਰ।